ਦੋਸਤੋ, Gill Neeli Ravi Dairy Farming forty-seven ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਜਿਹੜਾ ਤੁਹਾਨੂੰ ਬੁੱਲ ਦਿਖਾ ਰਹੇ ਆ, ਇਹਦੀ ਕੁਆਲਿਟੀ ਚੈੱਕ ਕਰਾਉਣੇ ਆ, ਇਹਦਾ ਬੋਡੀ ਬਣਤਰ ਦਿਖਾਉਣੇ ਤੁਹਾਨੂੰ। ਚਲੋ ਸਾਹਣ ਲਿੱਸਾ ਜ਼ਰੂਰ ਆ, ਕਿਉਂਕਿ ਅੱਜ ਹੀ ਆਇਆ ਆਪਣੇ ਫਾਰਮ ਤੇ। ਸਟਾਰਟਿੰਗ ਕਰਦੇ ਆ ਆਪਾਂ ਇਹਦੇ ਫੇਸ ਕੁਆਲਿਟੀ ਤੋਂ। ਚੈੱਕ ਕਰੋ ਜੀ, ਇਹਦੀ ਅੱਖ ਦੀ ਬਣਤਰ ਜਿਹੜੀ ਚੈੱਕ ਕਰ ਸਕਦੇ ਤੁਸੀਂ। ਦੂਸਰੀ ਦੇਖ ਸਕਦੇ ਆ ਅੱਖ, ਤੇ ਸਿੰਗ ਦੇਖੋ ਬਿਲਕੁਲ ਰਿੰਗ ਵਾਲਾ ਗੋਲ ਘੁੰਮਿਆ ਆ, ਗੋਲ ਘੁੰਮਿਆ ਰਿੰਗ, ਮੱਥੇ ਤੋਂ ਨੀਵਾਂ। ਕੰਨ ਵੇਖ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਜੇ ਆਪਾਂ ਧੌਣ ਦੀ ਗੱਲ ਕਰੀਏ, ਧੌਣ ਵੀ ਲੰਮੀ। ਤੇ ਉਸ ਤੋਂ ਬਾਅਦ ਬਈ ਇਸ ਦੀ ਜਿਹੜੀ ਲੰਬਾਈ ਚੌੜਾਈ ਚੈੱਕ ਕਰ ਸਕਦੇ ਹੋ ਤੁਸੀਂ। ਇਹ ਬੁੱਲ ਬਾਈ ਜੀ ਗੁੱਜਰਾਂ ਦੇ ਕੋਲੋਂ ਆਇਆ, ਤੇ ਇਸ ਦੀ ਜਿਹੜੀ ਲੱਤ ਦੀ ਮੋਟਾਈ ਦੇਖ ਸਕਦੇ ਆ ਤੁਸੀਂ, ਤੇ ਕੁਆਲਿਟੀ ਜਿਹੜੀ ਚੈੱਕ ਕਰੋ ਪਿੱਠ ਦੀ, ਜਿਹੜੀ ਪਿੱਛੋਂ ਜਿਹੜੀ ਹੱਡੀ ਆ ਚੈੱਕ ਕਰ ਸਕਦੇ ਹੋ, ਦੂਹਰੇ ਖੁੱਡੇ ਦਾ ਮਾਲੀ, ਸਿੰਗਲ ਹੱਡੀ ਚੈੱਕ ਕਰੋ, ਟੈਸਟੀਕਲ ਬਣਤਰ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਸਾਫ ਸੁਥਰਾ ਬੁੱਲ ਆ। ਕੁਆਲਿਟੀ ਦੇਖੋ, ਫੇਸ ਕੁਆਲਿਟੀ ਸਾਰੇ ਪੰਨੇ ਐਨ ਓਕੇ ਆ, ਸਿਰਫ ਇੱਕ ਹੀ ਕਸਰ ਆ ਇਹਦੇ 'ਚ ਜਿਹੜਾ ਇਹ ਲਿੱਸਾ, ਤੇ ਹੌਲੀ ਹੌਲੀ ਕਾਇਮ ਹੋ ਜਾਣਾ ਇਹਨੇ। ਤੁਸੀਂ ਬਣਤਰ ਚੈੱਕ ਕਰੋ, ਲੋਲ ਵੇਖੋ, ਮੂਤਰੀ ਵੇਖੋ ਪੂਰੀ ਧੁੰਨ ਵਾਲੀ। ਅੱਗੋਂ ਝਾਲਰ ਚੈੱਕ ਕਰ ਸਕਦੇ ਆ, ਬਿਲਕੁਲ ਨੀਵੀਂ, ਠੀਕ ਹੈ ਜੀ। ਦੋ ਗਿੱਠਾਂ ਵਾਲੀ ਗੋਡੀ ਚੈੱਕ ਕਰੋ, ਇਹਦੇ ਵਿੱਚ ਬਣਤਰ ਕੁਆਲਿਟੀ ਬਹੁਤ ਸਾਫ਼ ਆ, ਤੇ ਸਾਹਣ ਵੀ ਪੂਰਾ ਸਾਫ਼, ਪਿੱਠ ਪੁੜੇ ਦਾ ਬਹੁਤ ਜ਼ਿਆਦਾ ਜ਼ਬਰਦਸਤ ਖੁੱਲ੍ਹਾ। ਜਦੋਂ ਇਹ ਰਾਜੀ ਹੋ ਗਿਆ ਪੂਰਾ ਫੁੱਲ। ਤੇ ਦੂਸਰੀ ਗੱਲ ਇਹ ਆ ਵੀ ਇਸ ਸਾਹਣ ਦੇ ਜਿਹੜੇ ਬੱਚੇ ਆ ਉਹ ਬਹੁਤ ਟੌਪ ਕੁਆਲਿਟੀ ਦੇ ਆਏ ਆ। ਉਸ ਤੋਂ ਬਾਅਦ ਜੇ ਗੱਲ ਕਰੀਏ ਇਹਦੀਆਂ ਝੋਟੀਆਂ ਹੁਣ ਐਤਕੀ ਸੀਜ਼ਨ ਦੇ ਵਿੱਚ ਗੱਭਣ ਹੋ ਜਾਣੀਆਂ। ਪਰਮਾਤਮਾ ਸੁੱਖ ਰੱਖੇ, ਇਹਨੂੰ ਬਿਲਕੁਲ ਤਿਆਰ ਕਰਕੇ ਮਾਰਕੀਟ ਦੇ ਵਿੱਚ ਤੁਹਾਡੇ ਲਈ ਸ਼ੇਅਰ ਕੀਤਾ ਜਾਊਗਾ। ਜਦੋਂ ਸੀਮਨ ਵੀ ਰੈਡੀ ਹੋਊਗਾ ਤਾਂ ਸੀਮਨ ਵੀ ਭਰਾਵਾਂ ਤੱਕ ਪਹੁੰਚਾਇਆ ਜਾਊਗਾ। ਤੇ ਦੂਸਰੀ ਗੱਲ ਇਹ ਵੀ ਰਿਕਾਰਡ ਵਾਲਾ ਮਾਲੀ ਇਹ ਹੈਗਾ ਜੀ, ਪ੍ਰੋਪਰ ਰਿਕਾਰਡ, ਜਿਹਦਾ ਰਿਕਾਰਡ ਚੰਗਾ ਆ, ਮਾਂ ਵੱਲੋਂ ਪਿਓ ਵੱਲੋਂ ਬਹੁਤ ਚੰਗੀ ਕੁਆਲਿਟੀ ਦਾ ਬੁੱਲ ਆ ਜੀ ਇਹ।
ਥੋੜਾ ਜਿਹਾ ਡਾਊਨ ਜ਼ਰੂਰ ਆ, ਲਿੱਸਾ ਜ਼ਰੂਰ ਆ, ਪਰ ਕੁਆਲਿਟੀ ਵੱਲੋਂ ਇੱਕ ਨੰਬਰ ਆ। ਚੈੱਕ ਕਰ ਸਕਦੇ ਹੋ ਤੁਸੀਂ ਇਹਦੀ ਕੁਆਲਿਟੀ ਵੇਖੋ ਜੀ, ਆਹ ਵੇਖੋ ਕਿੱਡਾ ਚੌੜਾ ਪੁੱਠਾ, ਬਾਂਹ ਜਿੰਨਾ ਪਿੱਛੋਂ ਪੁੱਠਾ ਚੌੜਾ। ਹੱਡੀ ਦੇਖੋ, ਆ ਪੂਛ ਚੈੱਕ ਕਰ ਸਕਦੇ ਹੋ ਤੁਸੀਂ, ਇਹਦੇ 'ਚ ਕਿੰਨਾ ਗੈਪ ਆ, ਗੈਪ ਦੇਖੋ ਇਹਦੇ 'ਚ। ਉਸ ਤੋਂ ਬਾਅਦ ਆਹ ਵੇਖੋ ਪਿੱਛੇ ਵੀ ਇੱਕ ਗਿੱਠ ਦਾ ਗੈਪ ਆ। ਪੂਛ ਚੈੱਕ ਕਰੋ, ਪੱਟ ਦੇਖ ਸਕਦੇ ਆ, ਫੱਟੀ ਵੇਖੋ ਕਿੰਨੀ ਚੌੜੀ, ਚਾਰ ਪੰਜ ਗਿੱਠਾਂ ਦੀ ਫੱਟੀ ਹੈ। ਠੀਕ ਹੈ ਜੀ, ਕੁਆਲਿਟੀ ਬਹੁਤ ਸੋਹਣੀ ਇਸ ਬੁੱਲ ਦੇ ਵਿੱਚ, ਸਾਫ ਸੁਥਰਾ ਬੁੱਲ ਆ। ਦੂਸਰੀ ਗੱਲ ਹੋਰ ਅੱਜ ਭਰਾਵਾਂ ਨੂੰ ਦੱਸਣਾ ਚਾਹੁੰਦੇ ਆ, ਕਈ ਭਰਾ ਚਲੋ ਹੁੰਦੇ ਸਾਰੇ ਹੀ ਸਿਆਣੇ ਆ, ਕਈ ਭਰਾ ਕਹਿ ਦਿੰਦੇ ਯਾਰ ਤੁਸੀਂ ਬਰਸੇਲੇ ਵਾਲਾ ਜਾਂ ਕੋਈ ਹੋਰ ਲੈ ਆਉਣੇ। ਬਾਈ ਚਲੋ ਪ੍ਰਮਾਤਮਾ ਦੀ ਮਿਹਰ ਆ, ਜਿੰਨੇ ਵੀ ਸਾਹਣ ਗੁੱਜਰਾਂ ਕੋਲੋਂ ਆਏ ਜਾਂ ਮੱਝਾਂ ਕ੍ਰੋਸ ਕਰਾਉਣ ਦੀ ਕੋਸ਼ਿਸ਼ ਕੀਤੀ ਮੈਂ, ਸਾਰੇ ਸਾਹਨਾਂ ਦਾ ਬਰਸੇਲਾ ਟੈਸਟ ਕਰਾਇਆ। ਇਹ ਸਾਹਨ ਦੇ ਪਹਿਲਾਂ ਤਾਂ ਬਲੱਡ ਟੈਸਟ ਕਰਾਏ, ਕੋਈ ਇਨਫੈਕਸ਼ਨ ਉਹਦੀਆਂ ਰਿਪੋਰਟਾਂ ਵੀ ਵਿੱਚ ਲਾ ਦਿਆਂਗੇ। ਉਸ ਤੋਂ ਬਾਅਦ ਇਹਦਾ ਜਿਹੜਾ ਬਲੱਡ ਸੈਂਪਲ ਲੈ ਕੇ ਬਰਸੇਲੇ ਦਾ ਟੈਸਟ ਵੀ ਕਰਾਇਆ। ਠੀਕ ਹੈ ਜੀ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਬਰਸੇਲਾ ਟੈਸਟਿੰਗ ਦੀ ਰਿਪੋਰਟ ਕਿਸ ਤਰ੍ਹਾਂ ਹੁੰਦੀ ਆ। ਤੇ ਕੁਆਲਿਟੀ ਚੈੱਕ ਕਰੋ ਸਾਹਨ ਦੇ ਵਿੱਚ, ਬਹੁਤ ਚੰਗੀ ਕੁਆਲਿਟੀ ਦਾ ਸਾਫ ਸੁਥਰਾ ਬੁੱਲ ਆ। ਆਉਣ ਵਾਲੇ ਟਾਈਮ ਦੇ ਵਿੱਚ ਚਲੋ ਪ੍ਰਮਾਤਮਾ ਸੁੱਖ ਰੱਖੇ, ਤੁਹਾਡੇ ਲਈ ਸੀਮਨ ਵੀ ਹੌਲੀ ਹੌਲੀ ਪ੍ਰੋਵਾਈਡ ਕਰਾਂਗੇ। ਤੇ ਸਮਾਂ ਲੱਗ ਜਾਂਦਾ ਹਰ ਇੱਕ ਕੰਮ ਨੂੰ, ਪਰ ਹੌਲੀ ਹੌਲੀ ਪਰਮਾਤਮਾ ਚਲੋ ਮੰਜ਼ਿਲ ਤੱਕ ਪਹੁੰਚਾ ਦਿੰਦਾ ਬੰਦੇ ਨੂੰ। ਸਿਰਫ ਹੁਣ ਇਹਨੂੰ ਇਸ ਕਰਕੇ ਬੰਦ ਕੀਤਾ ਹੋਇਆ ਵੀ ਇਹ ਅੱਜ ਤੋਂ ਇਹਦਾ ਜਾਣੀ ਕਿ ਜਿਹੜਾ ਟਰੀਟਮੈਂਟ ਆ ਉਹ ਸ਼ੁਰੂ ਹੋ ਜਾਣਾ। ਇੱਕ ਇਹਨੂੰ ਨੱਥ ਮਾਰਨੀ ਪੈਣੀ ਆ, ਮੂੰਹ ਨਹੀਂ ਫੜਾਉਂਦਾ। ਕੱਲ੍ਹ ਬਲੱਡ ਸੈਂਪਲ ਲਿਆ ਸੀ ਤੇ ਬਹੁਤ ਔਖਾ ਬਲੱਡ ਸੈਂਪਲ ਕੱਢਿਆ ਸੀ ਇਹਦਾ, ਤੇ ਬਲੱਡ ਇਹਦਾ ਕੱਢ ਲਿਆ। ਹੁਣ ਇਹਦੇ ਪੈਰ ਪੂਰ ਬਣਾਉਣੇ ਆ, ਪੈਰ ਬਣਾ ਕੇ ਉਸ ਤੋਂ ਬਾਅਦ ਇਹਨੂੰ ਨੱਥ ਮਾਰਾਂਗੇ। ਨੱਥ ਮਾਰ ਕੇ ਜੇ ਕੋਈ ਟਰੀਟਮੈਂਟ ਜਾਂ ਕੋਈ ਸੈਂਪਲ ਜਿਹੜੀ ਰਿਪੋਰਟ ਲੁਧਿਆਣਾ ਯੂਨੀਵਰਸਿਟੀ ਤੋਂ ਜਿਹੜੀ ਇਹਦੀ ਆ ਗਈ ਹੈ ਵੀ ਕੋਈ ਬਲੱਡ ਦੇ ਵਿੱਚ ਇਨਫੈਕਸ਼ਨ ਜਾਂ ਕੋਈ ਲੀਵਰ ਪ੍ਰੋਬਲਮ ਜਾਂ ਕੋਈ ਹੋਰ ਜਿਹੜੀ ਦਿੱਕਤ ਉਹ ਨਹੀਂ ਹੈਗੀ। ਸਿਰਫ ਥੋੜ੍ਹੀ ਜਿਹੀ ਦਿੱਕਤ ਆਈ ਇਹਦੇ ਵਿੱਚ, ਜਿਹੜਾ ਇਹਦੇ 'ਚ ਬਲੱਡ ਯਾਨੀ ਕਿ ਖੂਨ ਖੂਨ ਥੋੜ੍ਹਾ ਜਿਹਾ ਘੱਟ ਆ, ਉਹਦੀ ਪੂਰਤੀ ਕਰਾਂਗੇ ਸਪਲੀਮੈਂਟ ਰਾਹੀਂ। ਤੇ ਬਾਕੀ ਪਰਮਾਤਮਾ ਮਿਹਰ ਕਰੇ। ਤੁਹਾਨੂੰ ਇਸ ਸਾਹਨ ਦੇ ਜਿਹੜੇ ਬੱਚੇ ਆ ਝੋਟੀਆਂ ਉਹ ਵੀ ਵਿਖਾਵਾਂਗੇ, ਚੈੱਕ ਕਰਾਵਾਂਗੇ। ਬਾਕੀ ਪਰਮਾਤਮਾ ਸੁੱਖ ਰੱਖੇ, ਵਾਹਿਗੁਰੂ ਮਿਹਰ ਰੱਖੇ, ਚੜ੍ਹਦੀ ਕਲਾ 'ਚ ਰੱਖੇ ਸਾਰੇ ਭਰਾਵਾਂ ਨੂੰ। ਤੇ ਤੁਸੀਂ ਦੱਸਣਾ ਬੁੱਲ ਕਿਵੇਂ ਲੱਗਿਆ, ਕੁਆਲਿਟੀ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਤਰ੍ਹਾਂ ਜਿਹੜਾ ਬਲੱਡ ਸੈਂਪਲ ਲੈ ਕੇ ਉਹਦੇ ਤੇ ਚੌਵੀ ਘੰਟੇ ਬਾਅਦ ਜਿਹੜਾ ਪਾਣੀ ਜਿਹਾ ਉੱਤੇ ਆ ਜਾਂਦਾ, ਇਸ ਤੋਂ ਬਾਅਦ ਇਹਦਾ ਜਿਹੜਾ ਬਰਸੇਲਾ ਟੈਸਟ ਹੋਊਗਾ। ਇਸ ਤਰ੍ਹਾਂ ਪ੍ਰਮਾਤਮਾ ਦੀ ਕਿਰਪਾ ਨਾਲ ਸਾਰੇ ਕੰਮ ਪੱਕੇ ਕਰਕੇ ਸਾਰਾ ਕੰਮ ਕਰ ਰਹੇ ਹਾਂ। ਆਉਣ ਵਾਲੇ ਟਾਈਮ ਦੇ ਵਿੱਚ ਨੀਲੀ ਰਾਵੀ ਨੂੰ ਅੱਗੇ ਲੈ ਕੇ ਜਾਣ ਦੀ ਕੋਸ਼ਿਸ਼ ਪੂਰੀ ਹੈ। ਅਗਾਂਹ ਪ੍ਰਮਾਤਮਾ ਸੁੱਖ ਰੱਖੇ, ਮਿਹਰ ਕਰੇ ਸਾਰੇ ਭਰਾਵਾਂ ਤੇ।